ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਟੌਪ ਦੇ ਨਗੀਨੇ ਪਹੁੰਚ ਗਏ ਆ ਤੇ ਵਧੀਆ ਰਿਕਾਰਡ ਵਾਲੀਆਂ ਝੋਟੀਆਂ ਆਈਆਂ ਆ, ਬਹੁਤ ਸਾਫ ਸੁਥਰੀਆਂ ਤੇ ਸਾਰੀਆਂ ਤਾਜ਼ੀਆਂ ਸੂਈਆਂ ਆ। ਤੇ ਬਾਈ ਕੋਲ ਕੱਲੀ ਕੱਲੀ ਝੋਟੀ ਦੀ ਡਿਟੇਲ ਪੁੱਛਦੇ ਆ। ਬਹੁਤ ਸਾਫ ਪਸ਼ੂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਝੋਟੀ ਵੀਰ ਜੀ
ਅੱਜ ਵੀਰ ਜੀ 6 ਝੋਟੀਆਂ ਆਈਆਂ ਵੱਡੀਆਂ,
ਛੇ ਝੋਟੀਆਂ।
ਅੱਜ ਆਪਣੇ ਕੋਲ ਨਾ ਜਿਹਨੂੰ ਕਹਿੰਦੇ ਆ ਵੀ ਸਿਰਾ ਚੈਂਪੀਅਨ ਝੋਟੀਆਂ 20 ਕਿਲੋ ਤੱਕ ਝੋਟੀ ਹੈਗੀ,
20-20 ਕਿਲੋ ਵਾਲੀਆਂ, ਆਪਣਾ ਕੰਡਾ ਲਾ ਲਾ ਕੇ ਲੈ ਜਾਵੇ।
ਹਾਂਜੀ, ਠੀਕ ਜੀ।
ਚੰਗੀ ਝੋਟੀ ਤੇ ਵੀਰ ਜਿਹਨੂੰ ਕਹਿੰਦੇ ਟੌਪ ਕੁਆਲਿਟੀ ਵਾਲੀ ਸਿਰਾ।
ਹਾਂਜੀ ਹਾਂਜੀ,
ਮੁੱਲ ਕਰਾਉਣ ਨੂੰ ਵੀਰ ਭਾਵੇਂ ਝੋਟੀ ਇਹੋ ਜਿਹੀ ਦਾ ਜਿੰਨਾ ਮਰਜ਼ੀ ਕਰੇ, ਜਾਇਜ਼ ਭਾਅ ਨਾਲ ਝੋਟੀ ਦਵਾਂਗੇ।
ਠੀਕ ਜੀ।
ਪਰ ਜਿਹੜਾ ਵੀਰ ਭਰਾ ਸਾਡੇ ਕੋਲ ਮਹੀਂ ਲੈ ਜਾਊਗਾ ਨਾ, ਘੁੰਮ ਘੁੰਮ ਕੇ ਫਿਰ ਇੱਥੇ ਆਊ,
ਹਾਂਜੀ, ਠੀਕ ਜੀ।
ਚਾਰ ਦੰਦ,
ਆਹੂ ਵੀ ਮੈਂ ਲੈਣੀ ਆ,
ਓਕੇ ਜੀ,
ਚਾਰ ਦੰਦ ਆ ਵੀਰ ਜੀ ਮੂੰਹੋਂ,
ਅਸਲ ਚੀਜ਼ ਆ।
ਠੀਕ ਹੈ। ਕਿੰਨੇ ਦੰਦ ਜੀ? ਚਾਰ ਦੰਦ।
ਚਾਰ ਦੰਦ, ਚੌਕੀ ਆ ਕੱਟੀ।
ਚਾਰ ਦੰਦ ਦਾ ਵੀਰ ਝੋਟੀ ਮੂੰਹ ਅਜੇ 10 ਦਿਨ ਸੂਈ ਨੂੰ ਹੋਇਆ, ਹੁਣ ਝੋਟੀ ਚੱਲਣ ਦੀ 17 ਕਿਲੋ ਚ, ਪਰ ਜਿਹਨੂੰ ਕਹਿੰਦੇ ਅਸਲ ਚੀਜ਼ ਆ।
ਤੇ ਝੋਟੀ ਚੈੱਕ ਕਰੋ ਪੂਰੀ। ਹਾਂਜੀ, ਠੀਕ ਜੀ। ਵੇਖੋ ਝੋਟੀ ਦਾ ਆਰਡਰ ਊਡਰ, ਝੋਟੀ ਦਾ ਥਣ ਲੇਵਾ, ਕੁਆਲਿਟੀ
ਸਿੰਗਲ ਹੱਡੀ ਦੀ।
ਮੈਂ ਨਾ ਵੀ ਵੀਰ ਚੜ੍ਹਦੀ ਤੋਂ ਚੜ੍ਹਦੀ ਬੰਬ ਝੋਟੀ ਆ, ਆਪ ਘੱਟ ਬੋਲਣ ਦੀ
ਬਹੁਤ ਸਾਫ ਸੁਥਰੀ।
ਸਿੰਘ ਵੀਰ ਜੀ ਵੇਖੋ, ਕੋਕਾ ਪੀਸ ਲੱਗੇ ਆ।
ਲੋੜ ਆ ਪਰ ਮੈਂ ਹੀ ਬੋਲੂ ਤੇ ਜਿਹਨੂੰ ਕਹਿੰਦੇ ਅਸਲ ਚੀਜ਼ ਆ।
ਠੀਕ ਹੈ ਜੀ। ਵੇਖੋ ਜੀ ਝੋਟੀ ਦਾ ਲਿਬਾਸ, ਲੰਬਾਈ, ਬੇਲ, ਬਹੁਤ ਸਾਫ ਝੋਟੀ ਆ, ਨੁਕਰਾ ਪੀਸ ਆ।
ਮੈਂ ਨਾ ਵੀ ਵੀਰ ਸਿਰਾ ਝੋਟੀ, ਸਾਰੀ ਝੋਟੀ 20 ਕਿਲੋ ਦੁੱਧ ਆਰਾਮ ਨਾਲ ਝੋਟੀ ਪਾਊਗੀ, 17 ਕਿਲੋ ਹੁਣ ਕੰਡਾ ਲਵਾ ਲੇ ਜਿਹੜਾ ਮਰਜ਼ੀ ਵੀਰ ਭਰਾ, ਪਰ ਇੱਕ ਜਿਹਨੂੰ ਕਹਿੰਦੇ ਨਾ ਅਸਲ ਚੀਜ਼ ਨਗੀਨਾ, ਸਾਰੀ
ਠੀਕ ਜੀ। ਹਾਂਜੀ,
ਵੀਰ ਜੀ ਅੱਗੇ ਵੀ ਕੈਮਰਾ ਮਾਰਿਓ।
ਸਿਰਾ ਚੈਂਪੀਅਨ ਝੋਟੀ।
3 3.5 ਕਿਲੋ ਗਾੜ ਹੀ ਆ।
ਲਓ ਜੀ, ਵੇਖੋ, ਕਰੋ ਚੈੱਕ।
ਝੋਟੀ ਅੱਜ ਵੀਰ ਆਪਣੇ ਕੋਲ ਚੜ੍ਹਦੀ ਤੋਂ ਚੜ੍ਹਦੀ ਸਾਰੀਆਂ ਬਾਹਰ।
ਇਹ ਨਾੜਾਂ ਹੀ ਨਾੜਾਂ ਝੋਟੀਆਂ ਦਿਖਣ ਦੀਆਂ, ਬਹੁਤ ਸਾਫ ਸੁਥਰਾ ਨਗੀਨਾ।
ਮੁੱਲ ਵੀਰ ਝੋਟੀ ਦਾ ਭਾਵੇਂ ਕਰੀਏ, ਮੁੱਲ ਕਰੀਏ ਝੋਟੀ ਦਾ ਭਾਵੇਂ ਜੋ ਮਰਜ਼ੀ 3 ਲੱਖ, ਭਾਵੇਂ ਜੋ ਮਰਜ਼ੀ, ਨਹੀਂ ਹਾਂ ਨਾ 2.5 ਲੱਖ ਦੀ ਝੋਟੀ, 2.5 ਲੱਖ ਦੀ, ਪਰ ਝੋਟੀ ਅਸਲ ਚੀਜ਼ ਹੈ।
ਦੱਸੋ ਬਾਈ ਜੀ। ਹਾਂਜੀ, 2.5 ਲੱਖ ਦੀ।
ਪਰ ਜਿਹੜਾ ਵੀਰ ਭਰਾ ਸਾਡੇ ਕੋਲ, ਮੈਂ ਨਾ ਵੀ ਵੀਰ
ਪਰ ਬਾਈ ਜੀ ਵੱਡੇ ਨਗੀਨੇ ਦਾ ਰੇਟ ਵੀ ਚਲੋ ਵਧੀਆ ਕੀਤਾ ਆ,
ਬਿਲਕੁਲ ਜਾਇਜ਼ ਰੇਟ
ਜਿਹੜਾ ਵੀਰ ਭਰਾ ਸਾਡੇ ਕੋਲ ਝੋਟੀ ਲਊਗਾ ਨਾ, ਜਿਹੜਾ ਸਾਡੇ ਕੋਲ ਜਾਨਵਰ ਲਊਗਾ 1.25 ਲੱਖ ਦੀ ਝੋਟੀ ਤੋਕੜ ਗੱਭਣ ਤੋਕੜ ਝੋਟੀ ਪਾਲਾਂਗੇ ਇਦਾਂ ਦਾ ਜਾਨਵਰ ਇਹੋ ਜਿਹੀ
ਪਰ ਇਹੋ ਹੀ ਝੋਟੀ 4-5 ਲੱਖ ਦੀ ਵਿਕ ਜਾਂਦੀ ਹੈ, ਤੁਸੀਂ ਸਿਆਣੇ ਜੇ। ਹਾਂਜੀ, ਠੀਕ ਹੈ ਜੀ।
ਆ ਨਹੀਂ ਵੀਰ ਜੀ
ਗੱਲ।
ਵੇਖੋ ਜੀ ਝੋਟੀਆਂ ਬਹੁਤ ਸਾਫ ਝੋਟੀ, ਚਾਰ ਦੰਦ, ਪਲੂਣ ਦਾ ਬੱਚਾ ਹੀ ਆ,
ਮਿਲਦੀਆਂ, ਮੰਡੀ ਮਿਲ ਜਾਵੇ ਇਦਾਂ ਦੀਆਂ ਝੋਟੀਆਂ।
ਪਰ ਅਸਲ ਚੀਜ਼ ਹੈ ਜਿਹਨੂੰ ਕਹਿੰਦੇ ਸਿਰਾ, ਸਾਰੀ
ਝੋਟੀ ਬੱਚਾ ਜੀ
ਆ ਜੇ ਵੀਰ ਜੀ ਕਟਾ ਜੇ ਮਗਰ।
ਚੈਂਪੀਅਨ ਝੋਟੀ,
ਕਟਾ। ਠੀਕ ਹੈ ਜੀ, ਠੀਕ, ਓਕੇ ਵੀਰ ਜੀ।
ਨਗੀਨੇ ਆ, ਹੀਰੇ ਆ ਵੀਰ ਜਿਹਦੇ ਦੇ ਘਰ
ਵੀਰ ਜੀ ਅੱਗੇ ਝੋਟੀ ਆ ਗਈ ਹੈ ਮੂੰਹ ਛੇ ਦੰਦ,
ਵੇਖੋ ਜੀ ਪੂਰੀ ਸਾਫ ਝੋਟੀ।
ਛੇ ਦੰਦ ਆ ਝੋਟੀ
ਲਓ ਜੀ, ਛੱਗੀ ਆ ਗਈ ਜੀ।
ਛਿੱਗੀ ਆ ਮੂੰਹੋਂ ਵੀਰ ਕੱਟੀ ਅਜੇ,
ਜੀ ਇਹ ਝੋਟੀ, ਪਰ ਸਿੰਘ ਵੇਖੋ ਕੀ ਚੀਜ਼ ਲੱਗੀ ਹੈ।
ਪਰ ਇੱਕ ਤਸਵੀਰ ਆ ਵੇਖਣ ਵਾਲੀ ਵੀਰ, ਜਿਹਨੂੰ ਕਹਿੰਦੇ ਜਾਨਵਰ ਘਰ ਮੱਝਾਂ ਜਾਪੂ ਵੀ ਅਸਲ ਚੀਜ਼ ਲਿਆਂਦੀ ਖਰੀਦ ਕੇ।
ਵੱਡੀਆਂ ਝੋਟੀਆਂ ਵੀਰ ਜੀ ਸਿਰਾ।
ਵੇਖੋ ਝੋਟੀ ਦਾ ਜਿੱਡਾ ਸਰੀਰ ਆ, ਓਡਾ ਹੀ ਚੱਡਾ ਲੇਵਾ ਲੱਗਾ ਝੋਟੀ ਨੂੰ।
ਉਹਨਾਂ ਹੀ ਲੇਵਾ ਥੱਲਿਓ।
ਆਲੇ ਦੁਆਲੇ ਫਿਰ ਕੱਲੀ ਕੱਲੀ ਨਾੜ,
ਇਹ ਹਿਸਾਬ ਨਾਲ ਚੱਪ ਗਾਂ ਹੀ ਆ ਕੇ।
ਖਿਲਾਰ ਦੋ।
ਕੱਲੀ ਕੱਲੀ ਨਾੜ ਵਿਖਾ ਦੇ ਵੀਰ ਝੋਟੀ ਦੀ।
ਵੇਖੋ ਜੀ, ਪੂਰੀ ਗੋਲ ਮਟੋਲ,
ਵੀਰ ਭਰਾ ਆਪ ਕਮੈਂਟਾਂ 'ਚ ਦੱਸਣਗੇ ਵੀ ਮਹੀਂ ਹੈ ਅਸਲ ਚੀਜ਼ ਕਿ ਨਹੀਂ, ਜਿਹਨੂੰ ਕਹਿੰਦੇ ਸਿਰਾ।
ਪੂਰੀ ਬੰਬ ਆ ਤੇ ਪੂਰੇ ਸੋਹਣੇ ਨਗੀਨੇ ਸਾਫ, ਬਹੁਤਾ ਬੋਲਣ ਦੀ ਲੋੜ ਨਹੀਂ ਆ, ਪਰ ਮੱਝਾਂ ਛੋਟੀਆਂ ਬੋਲਣਗੀਆਂ।
ਵੀਰ ਕੰਡੇ ਵਾਲਾ ਦੁੱਧ ਮਹੀਂ ਦੇ ਕੋਲ ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹਿ ਦਈਏ, ਹੁਣ ਮਈਆਂ ਵੀਰ ਪੈੜੇ ਚ ਆਉਂਦੀਆਂ ਜਿਹੜੀ ਗੱਲ ਆ।
ਦੇਖੋ ਜੀ। ਹਾਂਜੀ, ਸਹੀ ਗੱਲ ਜੀ,
ਮਹੀਂ ਕਿਸੇ ਦੇ ਘਰ ਏਡੀ ਮੈਂ ਨੇ 8 ਦਿਨ ਵਾਸ ਕੇ ਦੁੱਧ ਕੱਢਣਾ ਜਿਹੜੀ ਗੱਲ ਆ। ਪਰ ਮੇਰੀ ਮਹੀਂ ਜਿਹੜੀ ਵੀ ਕੋਈ ਵੀਰ ਭਰਾ ਲੈ ਜਾਊਗਾ ਨਾ, 17 18 ਕਿਲੋ ਤਾਂ ਮਹੀਂ ਭੈੜੀ ਨਾ ਪਊਗੀ ਜਿਹੜਾ ਵੀਰ ਭਰਾ ਮੈਂ ਲੈ ਜਾਊਗਾ।
ਬਿਲਕੁਲ ਸਹੀ ਗੱਲ ਹੈ। ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ,
ਅਸਲ ਚੀਜ਼ਾਂ ਜਿਹਨਾਂ ਨੂੰ ਕਹਿੰਦੇ ਤਸਵੀਰਾਂ,
ਹੋਏਗੀ ਵੀਰ ਜੀ 18 ਹੀ, ਦਿਹਾੜਾ ਕਿਲੋ ਖੰਡ ਘੱਟ ਦੇ ਸਕਦੀ, 17 ਕਿਲੋ ਮੰਨ ਕੇ
ਠੀਕ ਹੈ ਜੀ। ਹਾਂਜੀ,
ਇਹੋ ਜਿਹੀ ਝੋਟੀ ਵੀਰ
ਚੱਲ।
ਠੀਕ ਹੈ ਜੀ। ਜਦੋਂ ਪੈਂਡੇ ਡੰਗਰ ਟੁੱਟਾ ਹੁੰਦਾ ਹੋ ਜਾਂਦਾ ਫੇਰ ਬਰਾਬਰ ਤੇ ਹੀ ਸੇਵਾ ਕਰੋ।
ਪੈਣੇ ਦਾ ਡੰਗਰ ਪਰ ਲੇਵਾ ਵੇਖੋ ਕੀ ਚੀਜ਼ ਲੱਗਾ ਆ।
ਮੰਡੀ ਦੇ ਵਿੱਚ ਵੀਰ ਇਹੋ ਜਿਹੀ ਝੋਟੀ 4 ਲੱਖ ਦੀ ਨਹੀਂ ਮਿਲਦੀ, ਪਰ ਬਿਲਕੁਲ ਜਾਇਜ਼ ਭਾਅ ਨਾਲ ਝੋਟੀ ਦਾ
ਹਾਂਜੀ, ਸਹੀ ਗੱਲ। ਜੇ ਮੰਡੀਆਂ ਦੇ ਰੇਟ ਨਾ ਕਰੀਏ ਤੇ 4-5 ਲੱਖ ਰੇਟ ਹੋਣਾ।
ਨੋਰਮਲ ਰੇਟ ਇੱਧਰ ਵੇਖੋ, ਨਾੜਾ ਵਿਖਾ ਦਾ ਵੀਰ ਜੀ ਜੱਡੇ ਦੀ, ਇੱਧਰ ਅੱਗੇ ਕੈਮਰਾ ਮਾਰ ਕੇ। ਦੁੱਧ ਵਾਲੀ ਝੋਟੀ।
ਮੁੱਲ ਕਰਾਉਣ ਨੂੰ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰਾ ਲਾ, ਹਾਂ ਤੇ ਨਾ ਜਿਹੜੀ ਕੱਟੀ ਦੇ ਦੇਣੀ ਆ, ਪਰ ਅਸਲ ਚੀਜ਼ ਆ 2.5 ਲੱਖ ਦੀ ਦੇ ਦਾਂਗੇ।
ਵੇਖੋ ਜੀ, 2.5 ਲੱਖ ਦੀ ਵੀ।
ਇਹ ਵੀ 2.5 ਲੱਖ ਦੀ ਜਾਣ ਦੋ।
2.5 ਲੱਖ 5000 ਛੋਟ ਕਰ ਦਾਂਗੇ ਵੀਰ ਜਿਹੜੀ ਗੱਲ ਕੱਟੇ,
ਵੇਖੋ ਮੁੰਦਰੀ ਸਿੰਘ, ਮੁੰਦਰੀ ਸਿੰਘ ਲੱਗੇ ਆ, 2.5 ਲੱਖ ਦੀ ਬਾਈ ਕਹਿੰਦਾ ਝੋਟੀ ਹਾਂ ਨਾ ਹੀ ਦੇ ਦਾਂਗੇ।
5000 ਛੋਟ ਕਰ ਦਾਂਗੇ ਵੀਰ ਤੁਹਾਨੂੰ, ਜਿਹੜਾ ਵੀਰ ਭਰਾ ਕੱਟੀ ਲੈ ਗਿਆ ਨਾ।
ਕੋਈ ਭਰਾ 5000 ਛੋਟ ਕਰਾ ਲੇ ਜਾਂ ਪਹੁੰਚ ਕਰਾ ਲੇ,
ਠੀਕ ਹੈ, ਜਾਂ ਬਾਈ ਕਹਿੰਦਾ ਪਹੁੰਚ ਕਰਾ ਲੇ ਜਾਂ ਛੋੜ ਕਰਾ ਲੇ।
ਜਾਂ ਛੋਟ ਕਰਾ ਲੇ।
ਪਰ ਇੱਕ ਚੀਜ਼ਾਂ ਵੀ ਤਸਵੀਰਾਂ ਅਸਲ ਕੁਆਲਿਟੀ ਵਾਲੀ
ਠੀਕ ਹੈ ਜੀ। ਅੱਜ ਗਾਗਰਾਂ ਹੀ ਮੁੱਦੀਆਂ ਮਾਰੀਆਂ, ਬਹੁਤ ਸਾਫ ਝੋਟੀਆਂ। ਤੇ ਬੱਚਾ ਕੀ ਮਗਰ ਆ ਗਿਆ?
ਕਟਾ ਜੇ ਵੀਰ ਜੀ ਇਹਦੇ ਮਗਰ।
ਕਟਾ ਆ ਗਿਆ। ਠੀਕ, ਲਓ ਖੋਲੋ ਜੀ, ਖੋਲੋ ਜੀ ਮਲਵੈਣ।
ਜਾਨਵਰ ਵੇਖ ਕੇ ਨਾ ਤੇ ਵੇ
ਦੂਜਾ ਸੂਆ ਝੋਟੀ ਆ ਵੀਰ ਜੀ ਇਹਦੀ।
ਵਧੀਆ ਝੋਟੀ।
ਮੈਂ ਨਾ ਵੀ ਵੀਰ 20 ਕਿਲੋ ਝੋਟੀ ਨਾ ਦੁੱਧ ਕੱਢੇ ਤੇ ਅਸਲ ਚੀਜ਼ ਹੈ ਜਿਹਨੂੰ ਕਹਿੰਦੇ ਕੁਆਲਿਟੀ ਵਾਲੀ।
ਓਕੇ ਜੀ,
ਹੁਣ ਝੋਟੀ ਕੋਲ 17 ਕਿਲੋ 18 ਕਿਲੋ ਵਧੀਆ ਦੁੱਧ ਆ, ਝੋਟੀ ਆ ਮੂੰਹੋਂ ਬੋਲਣ ਦੀ ਆ ਵੀਰ।
ਠੀਕ ਹੈ ਜੀ।
17 ਕਿਲੋ ਦੁੱਧ ਅਸੀਂ ਕਹਿ ਦਿੰਦੇ ਆ
ਇਹ ਵੀਰ ਜੀ ਹਿਸਾਰ ਦੇ ਇਲਾਕੇ ਚੋਂ ਆਈ ਆ।
ਹਾਂਜੀ,
ਬੜਾ ਹੁੰਦਾ, ਪਰ ਜਿਹੜੇ ਜਿਹੜੇ ਵੀਰਾਂ ਨੇ ਸਾਡੇ ਕੋਲ ਝੋਟੀਆਂ ਖੜੀਆਂ ਯਾਦ ਕਰਨ ਦੇ ਵੀ ਠੀਕ ਜਾਨਵਰ ਘੱਲੇ ਆ।
ਸਹੀ ਗੱਲ ਹੈ। ਝੋਟੀ ਦੀ ਲੰਬਾਈ ਬੇਲ ਦੇਖੋ ਵੀ ਬਹੁਤ ਜ਼ਿਆਦੀ ਬੇਲ ਹੈ ਝੋਟੀ ਦੀ, ਪੂਰੀ ਸਾਫ ਗੁੰਦੀ ਪਈ ਆਲੇ ਦੁਆਲਿਓ ਤੇ ਰਾਜੀ ਆ।
ਤੇ ਮਗਰ ਵੀ ਕੱਟੀ, ਦੋ ਮੱਝਾਂ ਮਗਰ ਵੀ
ਠੀਕ ਹੈ, ਕੱਟੀ ਮਗਰ ਤੇ
ਮਗਰ ਵੀ ਕੱਟੀ ਆ।
ਕੱਟੀ ਜੇ।
ਕੱਟੀ ਇਹਦੇ ਤੇ
ਹਾਂਜੀ,
ਮੈਂ ਨਾ ਵੀ ਵੀਰ,
ਦੇਖੋ ਜੈਡ ਬਲੈਕ ਕੱਟੀ ਆ ਗਈ ਮਗਰ, ਤੇ ਏਡੀ ਵੱਡੀ ਮੈਂਹ ਦੀ ਕੱਟੀ ਪਲ ਜੇ ਤੇ ਕੰਨ ਬੰਨਾ ਹੋ ਜਾਂਦੀਆਂ।
ਇੱਕ ਮਹੀਂ ਆਪ ਤੇ ਇੱਕ ਮਗਰ।
ਮੈਂ ਨਾ ਵੀਰ ਅਸੀਂ ਆਨੇ ਵੀ ਅਸੀਂ ਆਪ ਘੱਟ ਬੋਲੀਏ, ਸਾਡੀ ਮਹੀਂ ਬੋਲੇ ਵੀ ਚੀਜ਼ ਹੈਗੀ ਆ।
ਅੱਖਾਂ ਵਾਲਾ ਚੱਡਾ ਲੱਗਾ ਵੇਖਣ ਨੂੰ।
ਠੀਕ ਹੈ ਬਾਈ।
ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ, ਇੱਕ ਯਾਦ ਕਰੂਗਾ ਵੀ ਠੀਕ ਜਾਨਵਰ ਘੱਲਿਆ। ਜਾਇਜ਼ ਵੀਰ ਬਿਲਕੁਲ ਝੋਟੀ ਦਵਾਂਗੇ।
ਦੱਸੋ ਬਾਈ ਜੀ ਕੀ ਪ੍ਰਾਈਜ਼ ਦਾ?
ਬਾਕੀ ਵੀਰ ਮੁੱਲ ਆਪਣਾ ਬਿਲਕੁਲ ਜਾਇਜ਼ ਆ, ਜੇ ਮਹੀਂ ਦਾ ਹਿਸਾਬ ਲਾਈਏ ਇਹੋ ਜਿਹੀ ਮਹੀਂ 5-6 ਲੱਖ ਦੀ ਨਹੀਂ ਮਿਲਦੀ ਜਿੱਦਾਂ ਇਹ ਜਾਨਵਰ ਆ।
ਬਿਲਕੁਲ ਸਹੀ ਗੱਲ ਹੈ ਜੀ। ਸਹੀ।
ਮੁੱਲ ਕਰਾਉਣ ਨੂੰ ਭਾਵੇਂ 2.5 ਜੋ ਮਰਜੀ, 2.40 ਦੀ ਝੋਟੀ ਐਂਡ ਹੋਣੀ ਆ। ਹਾਂ ਨਾ
240 ਦੀ।
ਹਾਂਜੀ,
ਠੀਕ ਹੈ, ਐਂਡ ਬਾਈ ਕਹਿੰਦਾ 240 ਦੀ ਤੇ ਛੋਟ ਕਰਤੀ ਆ।
ਐਂਡ ਦਵਾਂਗੇ ਜਿਹੜੀ ਗੱਲ। ਵੀਰ ਵੇਚਣ ਵਾਲੇ ਮੁੱਲ ਆ, ਬੰਨਣ ਵਾਲੇ ਮੁੱਲ ਨਹੀਂ ਕੀਤੇ, ਪਰ ਜਿੰਨੇ ਜਿੰਨੇ ਦੀ ਮੈਂ ਫੜਾਉਣੀ ਜਿਹੜੀ ਗੱਲ ਆ, ਅਸਲ ਚੀਜ਼ਾਂ।
ਠੀਕ ਹੈ ਜੀ। ਬਾਈ ਨੇ ਹਾਂ ਨਾ ਹੀ ਮੁੱਲ ਕੀਤੀ ਆ, ਯੈਸ ਨੋ ਵਾਲੇ ਹੀ, ਤੇ ਵਧੀਆ ਵਧੀਆ ਝੋਟੀ ਸਾਫ ਸੁਥਰੀ।
ਪਰ ਜਿਹੜਾ ਮਰਜੀ ਵੀਰ ਭਰਾ ਆਵੇ ਆਪਣੀ ਤਸੱਲੀ ਕਰਕੇ 2-3 ਟਾਈਮ ਮੈਂ ਨੂੰ ਵਰਾ ਕੇ ਖੜੇ ਤਾਂ ਨਰਕ ਪਰਖ ਕਰਕੇ ਮੈਂ ਨੂੰ ਹੱਥ ਪਾਵੇ।
ਠੀਕ ਹੈ, ਓਕੇ ਜੀ, ਓਕੇ ਜੀ। ਲਿਆਓ ਖੋਲੋ ਜੀ।
ਆ ਵੀ ਵੀਰ ਜੀ ਚਾਰ ਦੰਦ ਕੱਟੀ ਜੇ।
ਪਹਿਲਣ ਕੱਟੀ ਆ, ਅਸਲ ਚੀਜ਼ ਐ ਤਲਵਾਰ ਵਰਗੀ ਕੱਟੀ ਜਿਹਨੂੰ ਕਹਿੰਦੇ ਆ ਵੀ ਹੈਗੀ ਚੀਜ਼ ਆ।
ਜੀ ਪਹਿਲਣ ਜੇ।
ਉਹ ਚੀਜ਼ ਵੇਖੋ ਕਿਦਾਂ ਪਤਲੀ ਲੱਗੀ ਹੈ ਜਿੱਦਾਂ।
ਵੇਖੋ ਜੀ, ਪਹਿਲਾ ਸੂਆ ਝੋਟੀ, ਥਣ ਲੇਵੇ ਦੀ ਕਿੱਡੀ ਕੁਆਲਿਟੀ ਬਣੀ ਆ ਤੇ ਬੈਸਟ ਬਣੀ ਪੂਰੀ।
ਮੈਂ ਨਾ ਵੀ ਵੀਰ ਮਈਆਂ ਦੀ ਕੀ ਸਿਫਤ ਕਰੀਏ, ਚੜ੍ਹਦੀ ਤੋਂ ਚੜ੍ਹਦੀ ਆ ਗਏ।
ਆ ਵੀਰ ਜੀ, ਮੂੰਹ ਵਿਖਾ ਕੇ ਉਹਦਾ ਝੋਟੀ ਦਾ ਇੱਧਰ ਰੱਖੋ।
ਠੀਕ ਹੈ। ਵੇਖੋ ਜੀ ਕਿੱਡੀ ਬੂਥੀ ਪਹਿਲੀ।
ਪਤਲੀ ਬੂਥੀ ਦੀ ਝੋਟੀ, ਨਿੱਕਾ ਸਿੰਗ ਤੇ ਜਿਹਨੇ ਜਦੋਂ ਜਵਾਨ ਹੋਣਾ ਹੋਰ ਕੱਦ ਕਰਨਾ ਜੀ।
ਹਾਂ, ਚਲੋ ਤੋਰੋ ਜੀ। ਬਿਲਕੁਲ ਸਹੀ ਗੱਲ ਹੈ ਜੀ।
ਪਰ ਮੈਂ ਨਾ ਵੀ ਵੀਰ ਸਾਰੀਆਂ ਚੀਜ਼ਾਂ ਕੁਆਲਿਟੀ ਜਿਹਨਾਂ ਨੂੰ ਕਹਿੰਦੇ ਨਾ ਅਸਲ ਵੀ ਝੋਟੀਆਂ ਜਿਹਨਾਂ ਨੂੰ ਕਹਿੰਦੇ ਵੀ ਪੂਰੀਆਂ ਚੈਂਪੀਅਨ ਆ, ਚੜ੍ਹਦੀ ਤੋਂ ਚੜ੍ਹਦੀ ਝੋਟੀ ਆ ਕੇ ਸਿਰਾ ਆਪਣੇ ਆਪ ਜੇ ਇੱਕ ਦੂਜੇ ਨੂੰ ਲਾਹੁਣ ਪੈਂਦੀਆਂ ਮੁਕਾਬਲੇ 'ਚ ਦੁੱਧ 'ਚ।
ਹਾਂਜੀ, ਬਿਲਕੁਲ।